ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਤੇ ਤੁਸੀਂ ਸਾਰੇ ਠੀਕ ਹੀ ਹੋਵੋਗੇ। ਤੇ ਗੁੱਡ ਮਾਰਨਿੰਗ ਜੀ ਸਾਰਿਆਂ ਨੂੰ ਜੀ, ਕੀ ਹਾਲ ਚਾਲ ਆ ਜੀ? ਤੁਸੀਂ ਸਾਰੇ ਠੀਕ ਹੀ ਹੋਵੋਗੇ। ਤੇ ਟਾਈਮ ਹੋ ਗਿਆ ਜੀ ਛੇ ਵਜੇ ਦਾ ਤੇ ਆਪਾਂ ਉੱਠ ਚੁੱਕੇ ਹਾਂ। ਤੇ ਹੁਣ ਜਾਵਾਂਗੇ ਆਪਾਂ ਨੀਚੇ ਤੇ ਚਾਹ ਚੂਹ ਪੀਵਾਂਗੇ, ਫਿਰ ਆਪਾਂ ਜਾਣਾ ਹੈ ਕੰਮ ਤੇ। ਤੇ ਮਿਲਦੇ ਹਾਂ ਤੁਹਾਨੂੰ ਮਿਲਦੇ ਹਾਂ ਤੁਹਾਨੂੰ ਪੰਜ ਮਿੰਟ ਬਾਅਦ, ਵੇਟ ਕਰ। ਵੇਖੋ ਕਿੱਡਾ ਸੋਹਣਾ ਸੂਰਜਮੁਖੀ ਜੀ ਦਾ। ਤੇ ਹੁਣ ਆਪਾਂ ਚੱਲੇ ਹਾਂ ਜੀ ਥੱਲੇ, ਕਿਉਂਕਿ ਆਪਾਂ ਸੌਂਦੇ ਹਾਂ ਜੀ ਕੋਠੇ 'ਤੇ ਰਾਤ, ਕਿਉਂਕਿ ਗਰਮੀ ਬਹੁਤ ਆ ਨੀਚੇ, ਇਸ ਕਰਕੇ ਕੋਠੇ 'ਤੇ ਸੋਈਦਾ। ਤੇ ਹੁਣ ਆਪਾਂ ਚੱਲੇ ਹਾਂ ਜੀ ਥੱਲੇ। ਚਲੋ ਫਿਰ ਚੱਲੀਏ, ਆਜੋ ਫਿਰ ਦਿਖਾਉਂਦੇ ਹਾਂ ਤੁਹਾਨੂੰ ਥੱਲੇ ਦਾ ਵਿਊ। ਆਜੋ ਜੀ। ਤੇ ਇਹ ਹੈ ਜੀ ਸਾਡੀ ਸੀੜੀ। ਤੇ ਚਾਹ ਤੇ ਆਪਾਂ ਪੀਣੀ ਨਹੀਂ ਆ, ਤੁਹਾਨੂੰ ਦੱਸਿਆ ਕਿ ਸਵੇਰੇ ਚਾਹ ਨਹੀਂ ਪੀਣਾ ਮੈਂ, ਕਿਉਂਕਿ ਸਵੇਰੇ ਮੈਂ ਚਾਹ ਨਹੀਂ ਪੀਂਦਾ। ਚੱਲੇ ਹਾਂ ਜੀ। ਹਾਂਜੀ ਜੀ, ਕੀ ਹਾਲ ਚਾਲ ਹੈ ਤੁਹਾਡੇ? ਤੁਸੀਂ ਸਾਰੇ ਠੀਕ ਹੀ ਹੋਵੋਗੇ। ਤੇ ਆਪਾਂ ਆ ਚੁੱਕੇ ਆ ਜੀ ਅੱਜ ਦੇ ਬਲੌਗ ਦੇ ਵਿੱਚ। ਤੇ ਆਪਾਂ ਵੈਸੇ ਸੁੱਤੇ ਹਾਂ ਸਵੇਰ ਦੇ, ਤੇ ਹੁਣ ਉੱਠ ਕੇ ਆਪਾਂ ਪੰਜ ਵਜੇ, ਪੰਜ ਵੱਜ ਹੀ ਗਏ ਨੇ, ਪੰਜ ਵੱਜ ਚੁੱਕੇ ਆ। ਤੇ ਧੁੱਪ ਅਜੇ ਵੀ ਬਹੁਤ ਜ਼ਿਆਦਾ ਤੇ ਗਰਮੀ ਬੜੀ ਜ਼ਿਆਦਾ, ਇਸ ਕਰਕੇ ਆਪਾਂ ਥੱਲੇ ਜਾਂਦੇ, ਕਿਉਂਕਿ ਕੋਠੇ 'ਤੇ ਆਏ ਸੀ ਕੱਪੜੇ ਲੈਣ। ਤੇ ਕੱਪੜੇ ਤੁਹਾਨੂੰ ਦਿਖਾ ਦਿੰਦੇ ਹਾਂ ਅੱਜ। ਨਹਾਵਾਂਗੇ ਧੋਵਾਂਗੇ ਤੇ ਫਿਰ ਜਾਂਦੇ ਹਾਂ ਜੀ ਆਰੀਅਨ ਨਾਲ ਬਾਜ਼ਾਰ, ਕਿਉਂਕਿ ਉਹ ਖਹਿੜੇ ਪਿਆ ਚਾਚੂ ਮੇਰੇ ਨਾਲ। ਤੇ ਵੇਖਦੇ ਹਾਂ ਕਿ ਬਾਜ਼ਾਰੋਂ ਕੀ ਖਰੀਦ ਕੇ ਲਿਆਉਂਦਾ ਵਾ, ਕਿਉਂਕਿ ਉਹ ਕਹਿੰਦਾ ਕਿ ਚਾਚੂ ਮੈਂ ਲੈਣਾ ਵਾ ਉਹਦੇ ਲਈ ਗਿਫਟ। ਤੇ ਮਿਲਦੇ ਆ ਜੀ ਹੁਣ ਆਪਾਂ ਬਾਜ਼ਾਰ ਦੇ ਵਿੱਚ ਤੇ ਵੇਖਦੇ ਹਾਂ ਕੀ ਉਹ ਬਣਾਉਂਦਾ ਵਾ। ਤੇ ਗਿਫਟ ਤੁਹਾਨੂੰ ਕੱਲ੍ਹ ਹੀ ਦਿਖਾਵਾਂਗੇ, ਬਣਾਉਣਾ ਨਹੀਂ ਅੱਜ ਆ, ਉਹਨੇ ਕੱਲ੍ਹ ਚੋਰੀ ਉਹ ਚੋਰੀ ਬਣਾਉਣਾ ਉਹਦੇ ਤੋਂ, ਬੇਟੇ ਤੋਂ। ਤੇ ਵੀਡੀਓ ਦੇ ਵਿੱਚ ਕੱਲ੍ਹ ਹੀ ਦਿਖਾਵਾਂਗੇ ਤੁਹਾਨੂੰ ਕਿ ਉਹ ਕੀ ਬਣਾਉਂਦਾ ਵਾ, ਕੀ ਨਹੀਂ ਬਣਾਉਂਦਾ। ਤੇ ਇਹ ਤੁਹਾਨੂੰ ਜ਼ਰੂਰ ਚੋਕਲੇਟ ਆ, ਕੋਈ ਚਾਰਟ ਆ, ਕਲਰਸ ਦੇ ਵਿੱਚ ਕੋਈ ਹੋਰ ਵੀ ਚੀਜ਼ਾਂ ਨਿੱਕੀਆਂ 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 ਕਾਫੀ ਮਤਲਬ ਕਿ ਚੀਜ਼ਾਂ ਲੈ ਕੇ ਆਉਣੀਆਂ। ਇਹ ਨਹੀਂ ਪਤਾ ਕੀ ਲੈ ਕੇ ਆਉਂਦਾ। ਵੈਸੇ ਜ਼ਿਆਦਾ ਮੈਂ ਪਹਿਲੇ ਚੋਕਲੇਟ ਹੀ ਕਿਹਾ ਕਿ ਚਾਚੂ ਚੋਕਲੇਟ ਚਾਹੀਦੀ ਆ ਅਤੇ ਕਲਰ ਚਾਹੀਦੇ ਆ। ਅਤੇ ਆਪਾਂ ਚੱਲੇ ਆ ਹੁਣ ਇਹਦੇ ਨਾਲ ਬਾਜ਼ਾਰ। ਕਿੱਥੇ ਚੱਲਿਆ? ਕਿੱਥੇ ਜਾਣਾ? ਕੀ ਲਿਆਉਣਾ? ਫਿਰ ਵੀ ਤੈਨੂੰ ਯਾਦ ਹੋਊ।
ਉੱਥੇ
ਚਲੋ ਗਾਇਸ, ਤੇ ਇਹਨੂੰ ਅਜੇ ਪਤਾ ਨਹੀਂ ਹੈ ਕਿ ਕੀ ਲੈ ਕੇ ਆਉਣਾ। ਤੇ ਵੈਸੇ ਤਾਂ ਤੁਹਾਨੂੰ ਮੈਂ ਦੱਸਿਆ ਹੀ ਆ ਕਿ ਇਹ ਕਹਿੰਦਾ ਕਿ ਚੋਕਲੇਟ ਤੇ ਚਾਟ ਤੇ ਟੌਫੀਆਂ, ਹਾਂ ਠੀਕ,
ਉੱਥੇ ਸੋਚਾਂਗੇ। ਤੇ ਟੌਫੀਆਂ ਤੇ ਇੱਕ ਇੱਕ ਉਹ ਬਾਜਾ ਗਿਫਟ
ਤੇ ਬਰਥਡੇ ਗਿਫਟ, ਠੀਕ ਹੈ। ਤਿੰਨ ਚੀਜ਼ ਚਾਰ ਚੀਜ਼ਾਂ ਲਿਆਉਣੀਆਂ ਵਾ ਜੀ ਇਹਨੇ। ਤੇ ਆਪਾਂ ਨਹਾ ਧੋ ਕੇ ਤੇ ਫਿਰ ਤੇ ਨਹਾ ਧੋ ਕੇ ਤੇਰੇ ਨਾਲ ਜਾਂਦੇ ਆ।
ਤੇ ਗੂੰਦ ਵੀ, ਗੂੰਦ ਵੀ, ਤੇ ਚਾਚੇ ਗੂੰਦ ਵੀ।
ਗੂੰਦ ਵੀ, ਹਾਂ ਜੀ, ਉਹ ਤੇ ਚੱਲ ਲਿਆਵਾਂਗੇ। ਨਹਾ ਧੋ ਕੇ ਆਪਾਂ ਜਾਂਦੇ ਆ ਬਾਜ਼ਾਰ ਤੇ ਫਿਰ ਵੇਖਦੇ ਆ ਤੁਹਾਨੂੰ ਬਾਜ਼ਾਰ ਜਾ ਕੇ। ਚਲੋ ਫਿਰ ਜਾਂਦੇ ਆ ਆਪਾਂ ਬਾਜ਼ਾਰ। ਕਿਹੜੀ ਦੁਕਾਨ ਤੇ ਜਾਣਾ?
ਆ ਉਹ ਮੈਂ ਦੱਸਦਾ ਪਹਿਲੀ ਗੱਲ ਇੱਕ ਛੈਣੀ ਦੀ ਦੁਕਾਨ ਤੇ ਜਾਣਾ, ਇੱਕ ਬੇਕਰੀ ਤੇ ਜਾਣਾ ਤੇ ਇੱਕ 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 ਉਹਦੇ ਗਿਫਟ ਵਾਲੀ ਦੁਕਾਨ ਤੇ ਜਾਣਾ।
ਹਾਂ ਠੀਕ। ਤੇ ਪੈਸੇ ਕਿੰਨੇ ਦੇਣੇ ਚਾਚੂ ਨੇ?
ਉਹ ਕਹਿੰਦੇ
ਲੈ ਵੇਖ ਲਓ ਜੀ,
ਮੈਂ ਕਦਾਰ ਰੁਪਏ ਆਲਾ ਆਲਾ ਲੈ ਰੁਪਏ।
ਗਿਫਟ ਵੀ ਮੈਂ ਦੇਣਾ, ਗਿਫਟ ਇਹਨੇ ਦੇਣਾ ਤੇ ਪੈਸੇ ਚਾਚੂ ਨੇ ਖਰਚਣੇ ਨੇ।
ਚੱਲ ਪਾਪਾ ਕੋ ਸੌ ਰੁਪਏ ਲੈ ਕੇ ਆਉਂਦਾ, ਫਿਰ ਉਹਨੂੰ ਕੋਈ ਬਾਦੇ ਤੇ ਨਾ ਮੰਗੀ।
ਠੀਕ ਆ,
ਠੀਕ ਆ, ਕੋ ਪਾਪਾ ਕੋ ਸੌ ਰੁਪਏ ਲੈ ਕੇ ਆਉਂਦਾ।
ਤੇ ਗਿਫਟ ਮੈਂ ਲੈ। ਹਲੋ ਗਾਇਸ, ਤੇ ਆਪਾਂ ਆ ਚੁੱਕੇ ਹਾਂ ਜੀ ਗਲੀ ਦੇ ਵਿੱਚ, ਤੇ ਹੁਣ ਗਲੀ ਦੇ ਵਿੱਚ ਆਪਾਂ ਬੈਠੇ ਹਾਂ, ਸਾਰੀ ਫੈਮਿਲੀ ਬੈਠੀ ਹੋਈ ਹੈ। ਫੈਮਿਲੀ ਤੁਹਾਨੂੰ ਦਿਖਾਉਂਦਾ ਵਾ। ਆਹ ਸਾਰੀ ਫੈਮਿਲੀ ਬੈਠੀ ਆ, ਸਿਸਟਰ, ਵਾਈਫ, ਫਾਦਰ, ਮਦਰ, ਸਾਰੇ ਬੈਠੇ ਆ। ਅੱਜ ਕੀ ਬਣਾਉਂਦੇ ਮੈਡਮ?
ਨਿਊਟਰੀ।
ਨਿਊਟਰੀ। ਅੱਜ ਸਾਨੂੰ ਖਵਾਏਗੀ ਹੈ ਨਿਊਟਰੀ।
ਪਾਣੀ ਬਣਾ ਲਿਆ।
ਕੱਲ੍ਹ ਖਾਦੇ ਸੀ ਆਪਾਂ ਟੀਂਡੇ, ਅੱਜ ਆਪਾਂ ਨੂੰ ਖਵਾਉਗੀ ਨਿਊਟਰੀ, ਤੇ ਅੱਜ ਆਪਾਂ ਖਾਵਾਂਗੇ ਨਿਊਟਰੀ ਤੇ ਬਣੂਗੀ ਤੇ ਫੇਰ ਤੁਹਾਨੂੰ ਸਵਾਦ ਵੀ ਦੱਸਾਂਗੇ ਕਿੱਦਾਂ ਦੀ ਬਣੀ ਹੈ। ਤੇ ਇਹ ਹੈ ਮੇਰੀ ਮਾਂ, ਇੱਧਰ ਕਰੀਏ ਮੂੰਹ। ਇਹ ਮੇਰੀ ਮੰਮੀ,
ਉਹਦਾ ਕੀ ਬਣਿਆ ਏ?
ਉਹ ਮੇਰਾ ਡੈਡੀ।
ਉਹਦਾ ਕੀ ਬਣਿਆ?
ਕਹਿੰਦਾ ਮੇਰੇ ਨਾਲ ਬਾਜ਼ਾਰ ਚੱਲ ਤੇ ਪੈਸੇ ਵੀ ਚਾਚੂ ਖਰਚੇ ਤੇ ਗਿਫਟ ਵੀ ਮੈਂ ਦੇਣਾ।
ਅੱਛਾ।
ਕਹਿੰਦਾ ਚਾਚੂ ਮੇਰੇ ਨਾਲ ਬਾਜ਼ਾਰ ਚੱਲ, ਪੈਸੇ ਤੂੰ ਖਰਚਣੇ ਨੇ, ਗਿਫਟ ਆ ਰਹੀ ਨੂੰ ਮੈਂ ਦੇਣਾ।
ਕੀ ਬਣਾਉਂਦੇ ਪਾਣੀ ਪੀਂਦੇ?
ਆ ਜੀ ਕੱਲ ਮੇਰੇ
ਨਿੰਬੂ ਪਾਣੀ ਥੋੜਾ ਹੈਗਾ ਸੀ ਫਰਿੱਜ ਵਿੱਚ, ਮੈਂ ਦੋ ਮਿੰਟਾਂ ਪੀ ਲਿਆ।
ਨੋ ਨੋ ਨੋ।
ਤੇ ਇਹ ਮੰਗਦਾ ਹੈ ਚਾਚੂ ਕੋਲ ਸੌ ਰੁਪਈਆ ਤੇ ਆਹ ਚਲਾਉਂਦਾ ਸਾਈਕਲ।
ਸਟੰਟ ਮਾਰਾਂ।
ਮਾਰ। ਤੇ ਆਰੀਅਨ ਮਾਰੇਗਾ ਥੋੜਾ ਜਿਹਾ ਸਟੈਂਟ। ਉਹ ਜਾਂਦਾ ਜੇ, ਤੁਹਾਨੂੰ ਪਤਾ ਹੀ ਹੈ।
ਵੇ ਚਾਚੂ, ਚਾਚੂ ਵੇ ਟੀ ਲੈ ਕੇ ਆਈ।
ਨਿਮਰਤ ਨਿਮਰ ਕੀ ਲੈ ਕੇ ਆਈ ਹੈ? ਚਾਚੂ ਦੇ ਚੈਨਲ ਨੂੰ ਕਿਹਾ ਤੂੰ ਕਦੀ? ਕਰ ਦੋਵੇਂ ਉਂਗਲਾਂ ਨਾਲ। ਤੇ ਉਹ ਭਾਜੀ ਮਾਰਨ ਦਾ ਸਟੈਂਟ ਤੇ ਆ ਗਿਆ ਸਟੈਂਟ ਬਾਹਰ। ਲਓ ਜੀ, ਲਓ ਜੀ, ਠੀਕ ਠੀਕ ਹੈ, ਵੈਰੀ ਗੁੱਡ। ਤੇ ਇਹ ਮਾਰਿਆ ਜੀ ਸਟੈਂਟ ਇਹਨੇ ਤੇ ਪਰ ਹੁਣ ਨਿਕਲ ਨਹੀਂ ਦਿਆ। ਲੋ ਜੀ, ਤੇ ਸਾਡਾ ਦਿਆ ਜੀ ਆਰ ਬਾਜ਼ਾਰ ਦਾ ਜਾਣ ਦਾ ਮਾਰਾ ਨਹਾਉਣ ਦਿਆ। ਉਹਦਾ ਨਹੀਂ ਕਹਿੰਦੇ ਮੈਂ ਨਹੀਂ ਲੈਣਾ, ਮੈਂ ਨਹੀਂ ਲੈਣਾ। ਅਬੂ ਅਬੂ ਤਾਂ ਮੂੰਹ ਕੇ ਕਰ, ਹੈਲੋ ਗਾਇਸ ਕਹਿ ਦੇ। ਤੇ ਜਿਹੜੀਆਂ ਸ਼ੈਤਾਨੀਆਂ ਕਰਦਾ।
Bye bye bye.
ਤੇ ਆਹ ਵੇਖ ਲਓ ਜੀ ਬੱਚਿਆਂ ਦੇ ਹਾਲ, ਚੱਪਲ ਪਾਈ ਆ ਪੁੱਠੀ। ਤੇ ਬਾਬੂ ਚੱਪਲ ਤੇ ਸਿੱਧੀ ਪਾ।
ਆਪਾਂ ਗੈਸ ਦਿੱਤਾ ਬੰਦ ਕਰ ਤੇ ਸਬਜ਼ੀ ਹੁਣ ਚੈੱਕ ਕਰਦੇ ਆ ਕਿਸ ਤਰ੍ਹਾਂ ਦੀ ਬਣੀ। ਆਈ ਬਹੁਤ ਗਰਮ ਆ। ਤੇ ਬਣ ਲਈ ਆਪਾਂ ਕੜਛੀ ਦੂਜੀ। ਇਹ ਬਣ ਗਈ ਰਸਮੀ ਸੀ ਜੀ ਸਬਜ਼ੀ, ਠੀਕ ਹੈ। ਅਬ ਆਪਾਂ ਤਾਂ ਰੋਟੀ ਵੀ ਬਣਾ ਕੇ ਆਪਾਂ ਫ੍ਰੀ ਹੋ ਗਏ ਆ, ਕਿਉਂਕਿ ਅਸੀਂ ਜਾਣਾ ਵਾ ਬਾਜ਼ਾਰ, ਅਸੀਂ ਜਾਣਾ ਵਾ ਬਾਜ਼ਾਰ। ਤੇ ਫੇਰ ਗੱਲ ਕਰਾਂਗੇ ਤੁਹਾਡੇ ਨਾਲ ਬਾਜ਼ਾਰ 'ਚ। ਤੁਸੀਂ ਜਾਇਓ ਕਿਤੇ ਨਾ, ਸਾਡੇ ਵਲੌਗ ਦੇ ਨਾਲ ਬਣੇ ਰਹੋ।
एक बात याद रखना, तेरे सर पे मेरी मोहब्बत का कर्ज आज भी है, आज भी है।
ਦੀ ਆਪਾਂ ਕਰਵਾਉਂਦੇ ਆ ਜੀ ਕਟਿੰਗ, ਕਿਉਂਕਿ ਇਹਦਾ ਕੱਲ੍ਹ ਹੈਗਾ ਜੀ ਬਰਥਡੇ। ਤੇ ਅਬੂ ਦੀ ਕਰਾਉਣ ਲੱਗੇ ਆ ਜੀ ਕਟਿੰਗ। ਤੇ ਨਾਲ ਆਇਆ ਜੀ ਆਰੀਅਨ। ਤੇ ਇਹ ਆਇਆ ਜੀ ਅਰਬ, ਇੱਧਰ ਕੀ ਕਰਾਉਣ ਲੱਗਾ? ਇਸ ਤੇ ਆਪਾਂ ਲੈ ਲਿਆ ਜੀ ਚਾਟ। ਤੇ ਹੁਣ ਆਰੀਅਨ ਵੜੇਗਾ ਜੀ ਆ ਦੁਕਾਨ ਤੇ। ਇੱਧਰ
ਵੇ ਤਾਂ ਤੇ ਸਾਰੀਆਂ ਕਰਨੀਆਂ ਟੋਫੀਆਂ, ਟੋਫੀਆਂ ਜਿਹੜੀਆਂ ਮਰਜ਼ੀ ਲੈ ਲੈ ਟੋਫੀ।
ਕੀ ਲੈਣਾ ਹਰ? ਕਿਹੜੀਆਂ? ਚੱਲ ਫਿਰ। ਤੇ ਆਪਾਂ ਗਏ ਜੀ ਦੁਕਾਨ ਤੇ, ਤੇ ਦੁਕਾਨ ਤੇ ਲਵਾਂਗੇ ਜੀ ਟੌਫੀਆਂ। ਕਿਹੜੀਆਂ ਟੌਫੀਆਂ ਲੈਣੀਆਂ?
ਤੇ ਤੇ ਮੈਨੂੰ ਆਣੀ ਆ।
ਟੌਫੀਆਂ ਵੀ ਲੈਂਦੇ। ਕਿਹੜੀ? ਇਹੋ ਪੀ।
ਅਰੇ ਕੀ?
ਇਹ ਲੋ ਗਾਇਸ, ਇਹ ਆਪਾਂ ਲਈ ਹੈ ਜੀ ਬੋਤਲ ਮਿਲਕ।
ਤੈਨੂੰ ਲੱਤ ਤੇ ਨਹੀਂ ਚਾਹੀਦੀ।
ਬੱਬੂ ਪੀਏਗਾ ਮਿਲਕ। ਲੈ ਬੱਬੂ,
ਤੇਰੀ ਤੋਂ ਉੱਤੇ ਰੈੱਡ ਬੁੱਲ ਲੈਣੀ ਆ।
ਤੇ ਬੱਬੂ ਪੀਏਗਾ ਜੀ ਕੈਨ.
ਮੈਂ ਹੁਣ ਟਾਈਗਰ
ਫੜ ਫੜ ਕੈਨ ਆਪਣਾ।
ਨਹੀਂ ਕਹੀ ਦੀ ਹੈ ਤੂੰ
ਕੀ ਲਿਆਈ? ਇੱਧਰ ਦਿਖਾ।
Thumbs up.
ਆਰਬ ਨੇ ਲਿਆ ਜੀ ਕੈਨ ਤੇ ਬੱਬੂ ਤੂੰ?
Can. Milk shake.
ਆਰਬ ਨੇ ਕੈਨ ਲਿਆ, ਨਹੀਂ, ਗੁਰਪ੍ਰੀਤ ਨੇ ਕੈਨ ਲਿਆ ਤੇ ਆਰਬ ਤੂੰ?
ਆ ਮੈਂ ਬਣੀ ਨਸ਼ੇ।
ਮਰੀਨਾ ਸ਼ੇਖ। ਠੀਕ ਹੈ। ਕਿੰਨੇ ਹੋ ਗਏ ਭਾਜੀ?
ਅਸੀਂ ਕਟਿੰਗ ਕੁਟਿੰਗ ਆਪਣੀ ਕਰਾਈ ਤੇ ਨਾਲੇ ਕਰਾਈ ਆਰਵ ਦੀ, ਤੇ ਨਾਲੇ ਮੈਂ ਵੀ ਥੋੜਾ ਜਿਹਾ ਆਪਣਾ ਫੇਸ ਫੂਸ ਦਾ ਚੇਂਜ ਕੀਤਾ ਵਾ। ਤੇ ਕੱਲ ਨੂੰ ਆਪਾਂ ਵੇਖਾਂਗੇ, ਕੱਲ ਹੈਗਾ ਵਾ ਸਾਡੇ ਮਤਲਬ ਦਰਗਾਹ ਤੇ ਮੇਲਾ ਜਿੱਥੇ, ਇਸ ਕਰਕੇ ਥੋੜਾ ਜਿਹਾ ਆਪਣਾ ਚੇਂਜ ਕੀਤਾ ਵਾ ਕਿ ਗਰਮੀ ਬੜੀ ਸੀ ਤੇ ਚੇਂਜ ਹੋਣ ਨਹੀਂ ਸੀ ਦਿਆ, ਜਾਇਆ ਨਹੀਂ ਜਾਂਦਿਆ ਟਾਈਮ ਕੱਢ ਕੇ। ਤੇ ਅੱਜ ਟਾਈਮ ਕੱਢ ਕੇ ਗਏ ਆ, ਉਹ ਆਪਣੀ ਕਟਿੰਗ ਕਰਾ ਕੇ ਰੱਖਿਆ, ਨਾਲੇ ਆਰਵ ਦੀ ਕਟਿੰਗ ਕਰਾ ਕੇ ਆਏ। ਆਰਵ, ਕਟਿੰਗ ਦਿਖਾ, ਹੈਲੋ ਕਰ, ਬੋਲੋ ਉਹਨਾਂ ਨੂੰ ਕਿ ਲਾਈਕ, ਸਬਸਕ੍ਰਾਈਬ, ਸ਼ੇਅਰ ਕਰੋ।
ਲਾਈਕ ਕਰੋ।
ਫਿਰ ਬੋਲ।
ਲਾਈਕ ਕਰੋ।
ਆ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਤੇ ਸਬਸਕ੍ਰਾਈਬ ਤੇ ਜ਼ਰੂਰ ਕਰਿਓ।
ਲਾਈਕ ਉਹਨੇ ਉਹ ਬਾਤ ਦਾਦੀ ਕਰ ਦਾਦੀ ਅੰਦਰ।
ਬਾਹਰ ਤੇ ਤੇ ਲਿਆਏ ਦਾਦੀ ਅੰਦਰ।
ਆ ਆ ਕਿੱਥੇ ਗਿਆ?
ਕੀ?
ਆ ਆ
ਕੀ? ਤੀ
ਕੀ ਆ ਦਾਦੀ? ਮੰਮੀ।
ਹਾਂਜੀ, ਇਹ ਕੀ ਆ ਜੀ?
ਚਮੂਰੇ ਬਾਦੇਲੀ ਬਣਾਇਆ।
ਆਏ ਹਾਏ, ਇਹ ਕੀ ਬਣਾਇਆ ਏ?
ਚਮੂਰੇ ਬਾਦੇਲੀ।
ਅੱਛਾ,
ਕੀ ਆ?
ਬਾਏ ਜੀ, ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਕਮੈਂਟ ਕਰਨਾ ਵੀ ਨਾ ਭੁੱਲਿਓ, ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਤੱਕ ਤੱਕ ਜੀ ਮਿਲਦੇ, ਬਾਏ।